ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਲੱਗੇ ਆਪਾਂ ਸਪਰੇਅ ਕਰਨ ਤੇ ਕੌਣ ਆ ਤੁਹਾਨੂੰ ਕਾਹਦੀ ਕਾਹਦੀ ਸਪਰੇਅ ਕਰਦੇ ਆ। ਤੱਤਾਂ ਵਾਲੀ ਸਪਰੇਅ ਕਰਨੀ ਅੱਜ। 13045 ਤੇ ਬੋਰਨ ਇਹ ਪਾਵਾਂਗੇ ਆਪਾਂ 25 ਕੁ ਵਿੱਘਿਆਂ ਦੇ ਵਿੱਚ ਬੋਰਨ ਦਾ ਪੈਕਟ ਤੇ 13045 ਦਾ 5 ਵਿੱਘਿਆਂ 'ਚ, ਮਤਲਬ 1 ਏਕੜ 'ਚ। ਤੇ ਤਾਜ਼ਾ ਪਾਣੀ ਕੱਢ ਕੇ ਸਪਰੇਅ ਕਰਾਂਗੇ। ਸਪਰੇਅ ਕਰਨ ਲੱਗਿਆ ਅੱਜ ਕਣਕ ਤੇ। ਕਣਕ ਅੱਜ ਲਗਭਗ ਆਪਣੀ ਅੱਜ 90 ਕੁ ਦਿਨਾਂ ਦੀ ਹੋ ਚੁੱਕੀ ਹੈ। ਹੇਠਾਂ ਤੋਂ ਝੰਡਾ ਪੱਤਾ ਗੋਭ ਮਤਲਬ ਚੱਕ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ ਕਣਕ। 13045 ਬੋਰਨ ਦੀ ਸਪਰੇਅ ਕਰਦੇ ਹਾਂ ਅੱਜ। ਤੇ ਇਹਦੇ ਨਾਲ ਇੱਕ ਤਾਪਮਾਨ ਵੀ ਥੋੜ੍ਹਾ ਜਿਹਾ ਹੁਣ ਵੱਧ ਚੁੱਕਿਆ, ਇਹਦੇ ਕਰਕੇ ਵੀ ਸਪਰੇਅ ਕਰ ਰਹੇ ਹਾਂਗੇ। ਝਾੜ ਠੀਕ ਰਹਿੰਦਾ ਇਹਦੇ ਨਾਲ। 187 ਕਣਕ ਲਗਭਗ 90-95 ਦਿਨਾਂ ਦੀ ਹੁਣ ਦੱਸ ਹੀ ਚੁੱਕਿਆ। ਬਾਕੀ ਸਪਰੇਅ ਕਰਦੇ ਆ। ਦਿਨ ਬਹੁਤ ਵਧੀਆ, ਧੁੱਪ ਵਾਲਾ ਅੱਜ। ਭਰਦੇ ਆ ਪੰਪ, ਲੱਗਦੇ ਆ ਆਪਾਂ ਸੜਕ ਨੂੰ ਹੁਣ ਪੈਟਰੋਲ ਵਾਲੇ ਪੰਪਾਂ ਦੇ ਨਾਲ। ਹਾਂਜੀ ਕਿਸਾਨ ਭਰਾਵੋ, ਜਿਹੜੀ ਸਾਨੂੰ ਇਸ ਵੀਡੀਓ ਦੇ ਸਟਾਰਟ ਵਿੱਚ 13045 ਤੇ ਬੋਰਨ ਦਿਖਾਇਆ ਸੀ, ਉਹ ਤੁਸੀਂ ਜਿਹੜਾ ਮਰਜ਼ੀ ਕੰਪਨੀ ਦਾ ਲੈ ਸਕਦੇ ਹੋ।
ਤੇ ਜਿਹੜਾ 13045 ਆ ਤੇ ਉਹ ਨਾ 5-7 ਮਿੰਟ 10 ਮਿੰਟ ਪਹਿਲਾਂ ਘੋਲਿਆ ਜਾਵੇ, ਨਹੀਂ ਉਹ ਅੱਛੇ ਵਧੀਆ ਤਰੀਕੇ ਨਾਲ ਘੁਲਦਾ ਨਹੀਂ ਹੈਗਾ ਤੇ ਬੋਰਨ ਵਧੀਆ ਘੁਲ ਜਾਂਦਾ। ਜਿਹੜਾ ਮਰਜ਼ੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ, ਐ ਨਹੀਂ ਹੈਗਾ ਵੀ ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਕਰਦੇ ਹਾਂ ਜਾਂ ਕੋਈ ਵੀ, ਜਿਹੜੀ ਮਰਜ਼ੀ ਕੰਪਨੀ ਦਾ ਵਰਤ ਸਕਦੇ ਹਾਂ। ਤੇ ਅਸੀਂ ਕੋਰੋਮੰਡਲ ਦਾ ਵਰਤਿਆ ਹੈਗਾ। ਤੇ ਸਪਰੇਅ ਕਰਨ ਲਈ ਪੰਪ ਜਿਹੜਾ ਮਰਜ਼ੀ, ਮਤਲਬ ਕੋਈ ਬੈਟਰੀ ਵਾਲਾ ਜਾਂ ਮਤਲਬ ਪੰਪ ਇੰਜਨ ਵਾਲਾ ਜਾਂ ਟਰੈਕਟਰ ਵਾਲਾ, ਜਿਹੜਾ ਮਰਜ਼ੀ ਵਰਤ ਸਕਦੇ ਹਾਂ। ਤੇ ਜਿਵੇਂ ਗੁੱਲੀ ਡੰਡੇ ਵਾਸਤੇ ਟੱਕ ਵਾਲੀ ਨੋਜ਼ਲ ਵਰਤਦੇ ਹਾਂ, ਇਹਦੇ ਲਈ ਜਿਹੜਾ ਮਰਜ਼ੀ ਮਤਲਬ ਬੂਮ ਵਾਲੇ ਵਾਂਗੂ ਜਿਹੜਾ ਮਰਜ਼ੀ ਵਰਤ ਸਕਦੇ ਹਾਂ ਇਹਦੇ ਵਿੱਚ। ਤੇ ਜੇ ਵੀਡੀਓ ਚੰਗੀ ਲੱਗੀ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।